ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਅਠਤਾਲੀ ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ। ਆਉਂਦੇ ਦੋ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਰਿਪੋਰਟ ਹੈ ਜਿਹੜੀ ਮੌਸਮ ਦੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸੋ ਸਾਡੀ ਇਸ ਵੀਡੀਓ ਦੇ ਨਾਲ ਜਿੰਨੇ ਵੀ ਸਾਡੇ ਸਰੋਤੇ ਜੁੜੇ ਨੇ, ਸਾਰਿਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਸਿੱਧਾ ਮੌਸਮ ਤੇ ਆਵਾਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਲਗਭਗ ਸਵੇਰ ਦੇ ਸਾਢੇ ਕੁ ਅੱਠ ਜਾਂ ਕਹਿ ਲਈਏ ਪੌਣੇ ਕੁ ਨੌ ਵੱਜ ਚੱਲੇ ਆ ਅਤੇ ਪੰਦਰਾਂ ਅਗਸਤ ਦਾ ਅੱਜ ਦਿਨ ਹੈ, ਸਵੇਰ ਦਾ ਟਾਈਮ ਹੈ। ਟੁੱਟਵੀਂ ਤੌਰ 'ਤੇ ਜਿਹੜੀ ਬੱਦਲਵਾਈ ਹੈ ਉਹ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਬਣੀ ਹੋਈ ਆ। ਬੀਤੇ ਚੌਵੀ ਘੰਟਿਆਂ ਦੇ ਵਿੱਚ ਤਾਬੜਤੋੜ ਮੀਂਹ ਲੱਗੇ ਆ, ਭਾਵੇਂ ਉਹ ਪਹਾੜੀ ਖੇਤਰ ਨੇ ਜਾਂ ਮੈਦਾਨੀ ਖੇਤਰ ਨੇ। ਸੋ ਲਗਾਤਾਰ ਤਾਬੜਤੋੜ ਮੀਂਹ ਲੱਗਣ ਕਰਕੇ ਪਹਾੜਾਂ ਦੇ ਵਿੱਚ ਕਾਫੀ ਜਿਹੜਾ ਆ ਲੈਂਡਸਲਾਈਡ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਅਤੇ ਜਾਨੀ ਅਤੇ ਮਾਲੀ ਨੁਕਸਾਨ ਵੀ ਹੋਇਆ। ਖਾਸ ਕਰ ਕੱਲ੍ਹ ਜੰਮੂ ਦੇ ਵਿੱਚ ਕਿਸ਼ਤਵਾੜ ਜ਼ਿਲ੍ਹੇ ਦੇ ਵਿੱਚ ਉੱਥੇ ਬੱਦਲ ਫਟਿਆ ਅਤੇ ਬੱਦਲ ਫਟਣ ਦੇ ਨਾਲ ਕਾਫੀ ਉੱਥੇ ਨੁਕਸਾਨ ਵੇਖਣ ਨੂੰ ਮਿਲਿਆ। ਸੋ ਅੱਜ ਦੀ ਗੱਲ ਕਰੀਏ ਜੀ, ਪੰਜਾਬ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਕੁਝ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ। ਦੁਪਹਿਰ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ, ਚਾਹੇ ਉਹ ਦੁਆਬਾ ਖੇਤਰ ਹੈ, ਮਾਝਾ ਜਾਂ ਮਾਲਵੇ ਦੇ ਕੁਝ ਖੇਤਰ ਹੋ ਸਕਦੇ ਨੇ, ਜਿੱਥੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਹੋ ਸਕਦੇ ਨੇ। ਅਤੇ ਇਹ ਅੱਜ ਲਿਮਟਿਡ ਕਾਰਵਾਈਆਂ ਹੋਣਗੀਆਂ ਜੀ। ਬਹੁਤੇ ਖੇਤਰਾਂ ਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਦੀ ਉਮੀਦ ਨਹੀਂ ਆ ਅੱਜ, ਅਤੇ ਲਿਮਟਿਡ ਖੇਤਰ ਯਾਨੀ ਕਿ ਕੁਛ ਹੁਸ਼ਿਆਰਪੁਰ ਦੇ ਖੇਤਰ ਹੋ ਸਕਦੇ ਨੇ, ਨਵਾਂ ਸ਼ਹਿਰ ਦੇ ਖੇਤਰ ਹੋ ਸਕਦੇ ਨੇ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਜਾਂ ਫਿਰ ਇੱਧਰ ਆ ਜਾਈਏ ਤਾਂ ਪਠਾਨਕੋਟ, ਗੁਰਦਾਸਪੁਰ, ਇਹਨਾਂ ਖੇਤਰਾਂ ਦੇ ਵਿੱਚ ਕੁਛ ਖੇਤਰ ਹੋ ਸਕਦੇ ਨੇ ਜਿੱਥੇ ਮੀਂਹ ਪਹੁੰਚ ਸਕਦੇ ਨੇ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ 'ਤੇ। ਹੋ ਸਕਦਾ ਕੁਛ ਖੇਤਰਾਂ ਦੇ ਵਿੱਚ ਤਗੜੀ ਝੱਟ ਵੀ ਲੱਗ ਜੇ। ਸੋ ਅਗਲੇ ਅਠਤਾਲੀ ਘੰਟੇ ਇਹ ਸਾਰਾ ਸਿਸਟਮ ਇੱਦਾਂ ਚੱਲਦਾ ਰਹਿਣਾ। ਕੱਲ੍ਹ ਵੀ ਇਹੋ ਹਾਲ ਨੇ। ਕੱਲ੍ਹ ਵੀ ਜਿਹੜਾ ਆ ਕੱਲ੍ਹ ਤੜਕੇ ਸਵੇਰੇ ਜਾਂ ਫਿਰ ਕੱਲ੍ਹ ਦੁਪਹਿਰ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਾਰੀ ਰਹਿਣ ਦੀ ਉਮੀਦ ਹੋਏਗੀ। ਸਿਸਟਮ ਇੱਕ ਆ ਰਿਹਾ ਜੀ, ਪੱਛਮੀ ਸਿਸਟਮ ਜਿਹਦੀ ਆਪਾਂ ਗੱਲ ਕਰਦੇ ਹੁੰਦੇ ਹਾਂ, ਅਤੇ ਇਹ ਜਿਹੜਾ ਸਰਗਰਮ ਹੋਵੇਗਾ ਸਤਾਰਾਂ ਦੀ ਸ਼ਾਮ ਤੋਂ ਜਾਂ ਅਠਾਰਾਂ ਤੋਂ, ਜਿਹਦੇ ਸਦਕਾ ਅਠਾਰਾਂ, ਉੱਨੀ, ਵੀਹ ਨੂੰ ਫਿਰ ਤੋਂ ਇੱਕ ਵਾਰ ਵੱਡੇ ਪੱਧਰ 'ਤੇ ਮੀਂਹ ਦੇ ਜਿਹੜੇ ਚਾਂਸ ਨੇ ਉਹ ਬਣਦੇ ਜਾਪ ਰਹੇ ਨੇ। ਫਿਲਹਾਲ ਅਗਲੇ ਅਠਤਾਲੀ ਘੰਟੇ ਲਿਮਟਿਡ ਕਾਰਵਾਈਆਂ ਹੋਣ ਦੀ ਉਮੀਦ ਹੈ। ਕੁਝ ਖੇਤਰ ਮੀਂਹਾਂ ਤੋਂ ਸੰਘਣੇ ਵੀ ਰਹਿਣਗੇ। ਹਾਲਾਂਕਿ ਬੱਦਲਵਾਈ ਬਹੁਤੇ ਖੇਤਰਾਂ ਦੇ ਵਿੱਚ ਬਣੀ ਰਹੇਗੀ, ਪਰ ਕੁਝ ਖੇਤਰਾਂ ਤੱਕ ਮੀਂਹ ਜਿਹੜੇ ਆ ਸੀਮਿਤ ਰਹਿਣਗੇ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰਦੇ ਹਾਂ ਹਰਿਆਣੇ ਦੀ, ਯਮੁਨਾਨਗਰ, ਪੰਚਕੂਲਾ, ਅੰਬਾਲਾ, ਕੁਰੂਕਸ਼ੇਤਰ, ਕੈਥਲ, ਕਰਨਾਲ, ਸੋਨੀਪਤ, ਪਾਣੀਪਤ, ਮਹਿੰਦਰਗੜ੍ਹ, ਰੇਵਾੜੀ, ਜੀਂਦ, ਸਰਸਾ, ਰੋਹਤਕ, ਝੱਜਰ, ਭਵਾਨੀ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਬਣੀ ਹੋਈ ਆ। ਕੁਛ ਲਿਮਟਿਡ ਖੇਤਰਾਂ ਦੇ ਵਿੱਚ ਕਾਰਵਾਈਆਂ ਹੋ ਸਕਦੀਆਂ ਨੇ ਹਲਕੇ ਦਰਮਿਆਨੇ ਛਰਾਟੇ ਦੀਆਂ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਹਰਿਆਣੇ ਦੇ ਵੀ ਮੀਂਹ ਦੀ ਉਮੀਦ ਘੱਟ ਹੈ। ਕੁਛ ਖੇਤਰ ਜਿਹੜੇ ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਨਾਲ ਲੱਗਦੇ ਆ, ਪੱਛਮੀ ਯੂਪੀ ਦੇ ਨਾਲ ਲੱਗਦੇ ਆ ਹਰਿਆਣੇ ਦੇ, ਉੱਥੇ ਹੋ ਸਕਦਾ ਹਲਕੇ ਦਰਮਿਆਨੇ ਛਰਾਟੇ ਲੱਗ ਜਾਣ। ਇਸ ਤੋਂ ਇਲਾਵਾ ਜੀ ਰਾਜਸਥਾਨ ਦੇ ਉੱਤਰੀ ਭਾਗ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਇਹਨਾਂ ਭਾਗਾਂ ਦੇ ਵਿੱਚ ਵੈਸੇ ਮੌਸਮ ਬੱਦਲਵਾਈ ਵਾਲਾ ਬਣਿਆ ਹੋਇਆ। ਮੀਂਹ ਦੇ ਆਸਾਰ ਇਹਨਾਂ ਖੇਤਰਾਂ ਦੇ ਵਿੱਚ ਘੱਟ ਹੀ ਨੇ। ਸੋ ਇਹ ਜੀ ਅਗਲੇ ਅਠਤਾਲੀ ਘੰਟਿਆਂ ਦਾ ਮੌਸਮ ਦਾ ਹਾਲ। ਬਾਕੀ ਅਪਡੇਟ ਤੁਹਾਨੂੰ ਲਾਈਵ ਦਿੰਦੇ ਰਹਾਂਗੇ। ਧੰਨਵਾਦ।